ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ!
ਹਾਂਜੀ, ਸਾਰਿਆਂ ਨੂੰ ਪਹਿਲਾਂ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦਾ ਜਿਹੜਾ ਇਹ ਸਾਡਾ ਰੋਸ ਧਰਨਾ ਹੈ, ਇਹਦੇ ਵਿੱਚ ਪੰਜਾਬ ਸਰਕਾਰ ਨੇ ਜਿਹੜਾ ਡੀਪੂ ਹੋਲਡਰਾਂ ਦੇ ਖਿਲਾਫ, ਡੀਪੂਆਂ ਦੇ ਖਿਲਾਫ ਜਿਹੜਾ ਝੰਡਾ ਚੱਕਿਆ ਹੋਇਆ ਹੈ, ਇੱਕ ਸਰਕਾਰ ਨੇ ਮਨ ਬਣਾਇਆ ਹੋਇਆ ਵੀ ਅਸੀਂ ਸਾਰੇ ਡਿੱਪੂ ਹੋਲਡਰਾਂ ਨੂੰ ਖਤਮ ਕਰਨਾ ਹੈ ਤੇ ਅਸੀਂ ਮਾਰਕਫੈੱਡ ਦੇ ਥਰੂ ਜਿਹੜਾ ਆਟਾ ਵੰਡਣਾ ਹੈ। ਦੇਖੋ, ਆਟੇ ਦੀ ਨਾ ਤਾਂ ਅੱਜ ਤੱਕ ਕਿਸੇ ਨੇ ਮੰਗ ਕੀਤੀ ਹੈ ਔਰ ਨਾ ਹੀ ਕਿਸੇ ਨੇ ਇਹ ਚਾਹਿਆ ਕਿ ਸਾਨੂੰ ਆਟਾ ਦਿੱਤਾ ਜਾਵੇ। ਸਾਰੇ ਵੀਰਾਂ ਨੂੰ, ਸਾਰੇ ਜਿਹੜੇ ਕਾਰਡ ਹੋਲਡਰ ਆ, ਉਹਨਾਂ ਨੂੰ ਕਣਕ ਇਹ ਤੋਂ ਪਹਿਲਾਂ ਮਿਲ ਰਹੀ ਹੈ ਔਰ ਪੰਜਾਬ ਸਰਕਾਰ ਨੇ ਆਪਦੀ ਕਣਕ ਬੰਦ ਕਰਤੀ। ਸੈਂਟਰ ਦੀ ਕਣਕ ਹੈ, ਸੈਂਟਰ ਦੀ ਕਣਕ ਦਾ ਆਟਾ ਪਸਵਾ ਕੇ ਸਿਰਫ ਮਕਸਦ ਕੀ ਹੈ ਸਰਕਾਰ ਦਾ, ਭਗਵੰਤ ਮਾਨ ਦਾ ਇੱਕੋ ਇੱਕ ਮਕਸਦ ਹੈ ਕਿ ਉਹਨਾਂ ਗੱਟੇ, ਜਿਹੜੇ ਗੱਟਿਆਂ ਦੇ ਵਿੱਚ ਆਟਾ ਪਾ ਕੇ ਦੇਣਾ, ਉਹਦੇ ਤੇ ਆਪਦੀ ਫੋਟੋ ਲਾਉਣੀ ਹੈ। ਇਹ ਇਕੱਲੀ ਫੋਟੋਆਂ ਵਾਲੀ ਸਰਕਾਰ ਬਣ ਕੇ ਰਹਿ ਗਈ ਹੈ। ਇਦੂੰ ਪਹਿਲਾਂ ਸਰਕਾਰਾਂ, ਜਦੋਂ ਵੀ ਸਰਕਾਰ ਕੋਈ ਬਣਦੀ ਸੀ, ਉਹ ਰੁਜ਼ਗਾਰ ਜਿਹੜਾ ਲੋਕਾਂ ਨੂੰ ਦਿੰਦੀ ਸੀ। ਇਹ ਪਹਿਲੀ ਸਰਕਾਰ ਹੈ ਪੰਜਾਬ ਦੀ ਜਿਹਨੇ ਰੁਜ਼ਗਾਰ ਲੋਕਾਂ ਦਾ ਖੋਹਿਆ। ਰੁਜ਼ਗਾਰ ਖੋਹ ਕੇ ਜਿਹੜਾ ਉਹ ਸਰਕਾਰ ਆਪਦੇ ਕੰਮ ਚਲਾਉਣੇ ਚਾਹੁੰਦੀ ਹੈ।
ਜਿਹੜਾ ਰੋਸ ਪ੍ਰਦਰਸ਼ਨ ਸਾਡਾ ਡਿੱਪੂ ਹੋਲਡਰਾਂ ਦਾ ਆਲ ਪੰਜਾਬ ਦੇ ਵਿੱਚ, ਜਿਹੜੀ ਸਰਕਾਰ ਇਹ ਮੌਜੂਦਾ ਝਾੜੂ ਸਰਕਾਰ, ਆਪ ਸਰਕਾਰ ਹੈ, ਪੰਜਾਬ ਦੇ 18,500 ਡਿੱਪੂ ਹੋਲਡਰ ਜਿਹੜੇ ਉਹਨਾਂ ਨੂੰ ਬੇਰੁਜ਼ਗਾਰ ਕਰਨ ਜਾ ਰਹੀ ਹੈ ਜੀ। ਇੱਕ ਵਾਰ ਇਹ ਕੁਝ ਸਮਾਂ ਪਹਿਲਾਂ ਵੀ ਜਦੋਂ ਸਰਕਾਰ ਇਹ ਹੋਂਦ ਦੇ ਵਿੱਚ ਆਈ, ਆਉਣ ਸਾਰ ਇਹਨਾਂ ਨੇ ਜਿਹੜਾ ਪਹਿਲਾਂ ਡਿੱਪੂਆਂ ਤੇ ਹੀ ਜਿਹੜਾ ਧਾਵਾ ਬੋਲਿਆ ਸੀਗਾ, ਉਸ ਦੇ ਅਗੇਂਸਟ ਜਿਹੜੀ ਸਾਡੀ ਯੂਨੀਅਨ ਹੈ, ਅਸੀਂ ਆਪਦਾ ਰੁਜ਼ਗਾਰ ਬਚਾਉਣ ਦੀ ਖਾਤਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਗਏ ਔਰ ਉੱਥੋਂ ਜਿਹੜੀ ਮਾਣਯੋਗ ਕੋਰਟ ਨੇ ਜਿਹੜਾ ਫੈਸਲਾ ਸਾਡੇ ਹੱਕ ਦੇ ਵਿੱਚ ਦਿੱਤਾ ਔਰ ਉਹ ਚੀਜ਼ ਤੇ ਜਿਹੜਾ ਸਟੇ ਲੱਗ ਚੁੱਕਿਆ ਸੀਗਾ। ਹੁਣ ਇਹ ਦੁਬਾਰਾ ਫੇਰ ਸਰਕਾਰ ਨੂੰ ਪਤਾ ਨਹੀਂ ਕੀ ਚੰਡੀ ਚੜ੍ਹੀ ਹੈ ਜੀ ਇਸ ਚੀਜ਼ ਦੀ, ਵੀ ਦੁਬਾਰਾ ਫੇਰ ਇਹਨੂੰ ਅਖੇ ਨਵਾਂ ਰੂਪ ਲਿਆ ਕੇ ਅਸੀਂ ਵੀ ਇਹ ਫੀਲਡ ਦੇ ਵਿੱਚ ਇਹਨੂੰ ਲੈ ਕੇ ਆ ਰਹੇ ਆ। ਵੀ ਅਸੀਂ ਸਰਕਾਰ ਨੂੰ ਇਹੀ ਪੁੱਛਣਾ ਚਾਹੁੰਦੇ ਆ ਵੀ ਕੀ ਜਿਹੜਾ 18,500 ਪੰਜਾਬ ਦਾ ਡਿੱਪੂ ਹੋਲਡਰ ਹੈ, ਕਿ ਉਹ ਪੰਜਾਬ ਦੇ ਵਾਸੀ ਨਹੀਂ ਕਿ ਬਾਹਰੋਂ ਆਏ ਵੇ ਆ? ਵੀ ਕਿਉਂ ਇਹ ਸਰਕਾਰ ਜਿਹੜੀ ਇਹਨਾਂ ਦੇ ਡਿੱਪੂ ਹੋਲਡਰ ਦੇ ਖੱਤ ਪੈ ਰਹੀ ਹੈ? ਦੂਜੀ ਗੱਲ, ਜਿਹੜਾ ਸਰਕਾਰ ਦਾ ਇੱਕ ਕਾਨੂੰਨ ਸੀਗਾ ਜੀ ਵੀ ਜਿਹੜਾ ਵਨ ਨੇਸ਼ਨ ਤੇ ਵਨ ਕਾਰਡ ਵੀ ਆਨਲਾਈਨ ਜਿਹੜਾ ਸਿਸਟਮ ਹੋਇਆ ਸੀਗਾ, ਵੀ ਇਹਨਾਂ ਨੇ ਕਾਨੂੰਨ ਤਾਂ ਉਹ ਬਣਾਤਾ ਵੀ ਇੱਕ ਰਾਸ਼ਟਰ ਇੱਕ ਕਾਰਡ ਦਾ ਕਰਤਾ, ਪਰ ਸਰਕਾਰ ਇਹ ਭੁੱਲ ਗਈ ਵੀ ਇੱਕ ਰਾਸ਼ਟਰ ਇੱਕ ਕਮਿਸ਼ਨ ਵੀ ਹੋਣਾ ਚਾਹੀਦਾ। ਆਲ ਇੰਡੀਆ ਦੇ ਵਿੱਚ ਜੇ ਸਭ ਤੋਂ ਘੱਟ ਕਮਿਸ਼ਨ ਕਿਤੇ ਹੈ ਤੇ ਉਹ ਪੰਜਾਬ ਦੇ ਵਿੱਚ ਹੈ ਜੀ, ਜਿਹੜਾ ਕਿ ਸਾਨੂੰ 50 ਰੁਪਏ ਕੁਆਂਟਲ ਕਮਿਸ਼ਨ ਦਿੱਤਾ ਜਾਂਦਾ ਹੈ, ਜਿਹਦੇ ਚੋਂ 2.5 ਰੁਪਏ ਜਿਹੜਾ TDS ਕੱਟਿਆ ਜਾਂਦਾ, ਸਾਨੂੰ 47.5 ਰੁਪਏ ਕਮਿਸ਼ਨ ਦਿੱਤਾ ਜਾਂਦਾ ਹੈ, ਜੋ ਕਿ ਬਹੁਤ ਹੀ ਨਾਮਾਤਰ ਇਹਨੂੰ ਮੰਨਿਆ ਜਾਂਦਾ ਹੈ। ਦੂਜੇ ਪਾਸੇ ਜਿਹੜੀ ਸਰਕਾਰ ਹੈ ਵੀ ਸਾਡਾ ਕਮਿਸ਼ਨ ਅਸੀਂ ਧਰਨੇ ਦੇ ਦੇ ਕੇ ਆਪਦਾ ਜਿਹੜਾ ਕਮਿਸ਼ਨ ਹੁਣ ਤੱਕ ਜਿਹੜਾ ਆਪਦਾ ਅਸੀਂ ਪਵਾ ਰਹੇ ਹਾਂ, ਕਮਿਸ਼ਨ ਦੇਣ ਨੂੰ ਤਾਂ ਸਰਕਾਰ ਕੋਲ ਪੈਸਾ ਹੈ ਨਹੀਂ। ਔਰ ਦੂਜੇ ਪਾਸੇ ਇਹ ਕਰਜ਼ੇ ਚੁੱਕ ਚੁੱਕ ਕੇ ਜਿਹੜੀਆਂ ਨਵੀਆਂ ਨਵੀਆਂ ਸਕੀਮਾਂ ਜੋ ਹੁਣ ਇਹ ਮਾਰਕਫੈੱਡ ਦੇ ਥਰੂ ਕਰਨ ਜਾ ਰਹੇ ਆ, ਇਹਨਾਂ ਨੇ 8000 ਤੇ ਇੱਕ ਸੇਲਜ਼ਮੈਨ ਰੱਖਣਾ ਹੈ, 15,000 ਤੇ ਗਾਂਹ ਰੱਖਣ ਜਾ ਰਹੀ ਹੈ, ਹੋਰ ਦੋ ਵਰਕਰ ਰੱਖ ਰਹੀ ਹੈ। ਵੀ ਕੀ ਇਹ ਜਿਹੜਾ ਇਹੀ ਜਿਹੜਾ ਪੇ ਸਕੇਲ ਹੈ ਡਿੱਪੂ ਹੋਲਡਰ ਨੂੰ ਸਰਕਾਰ ਦੇ ਨਹੀਂ ਸਕਦੀ?
ਜਿਹੜੇ ਡਿੱਪੂ ਹੋਲਡਰ ਪੜ੍ਹੇ ਲਿਖੇ ਆ, ਕੋਈ ਐਸੀ ਗੱਲ ਨਹੀਂ, ਡਿੱਪੂ ਹੋਲਡਰ ਕੰਮ ਕਰਨ ਨੂੰ ਤਿਆਰ ਆ ਜੀ। ਜਿਹੜਾ ਹੁਣ ਘਰ ਘਰ ਹੋਮ ਡਿਲੀਵਰੀ ਕਰਨੀ, ਅਸੀਂ ਸਰਕਾਰ ਦੀ ਇਹ ਚੀਜ਼ ਦੀ ਜਿਹੜਾ ਫੈਸਲਾ ਸ਼ਲਾਘਾਯੋਗ, ਅਸੀਂ ਮੰਨਦੇ ਇਸ ਚੀਜ਼ ਨੂੰ। ਪਰ ਕੀ ਆ ਵੀ ਡਿੱਪੂ ਹੋਲਡਰ ਕੀ ਜਿਹੜਾ ਹੁਣ ਮਾਰਕਫੈੱਡ ਵਾਲੇ ਆ, ਉਹ ਚੱਕ ਕੇ ਸਿਰਾਂ ਤੇ ਲੈ ਕੇ ਜਾਣਗੇ ਜੀ ਘਰ ਘਰ ਹੋਮ ਡਿਲੀਵਰੀ? ਕੋਈ ਇਹਨਾਂ ਕੋਲੇ ਕੋਈ ਵਹੀਕਲ ਹੋਊਗਾ, ਕੋਈ ਵੈਨ ਹੋਊ, ਇਹਨੂੰ ਖਰਚਾ ਮਿਲੂਗਾ, ਕਿ ਉਹ ਖਰਚਾ ਸਰਕਾਰ ਡਿੱਪੂ ਹੋਲਡਰ ਨੂੰ ਦੇ ਸਕਦੀ?
ਮਨਪ੍ਰੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਸੰਘਰਸ਼ ਕੀਤਾ ਜਾ ਰਿਹਾ ਹੈ?
ਅਸੀਂ ਸੰਘਰਸ਼ ਇਹ ਜੋ ਪੰਜਾਬ ਸਰਕਾਰ ਸਾਡੇ ਤੋਂ ਸਾਡਾ ਰੁਜ਼ਗਾਰ ਖੋਹ ਰਹੀ ਹੈ ਜੀ, ਅਸੀਂ ਉਹਦੀ ਬਾਬਤ ਅੱਜ SDM ਦਫ਼ਤਰ ਧਰਨਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੇ ਸਾਡਾ ਜੋ ਵੀ ਹੱਕ ਬਣਦਾ ਸਾਨੂੰ ਦਿੱਤਾ ਜਾਵੇ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਕੁਝ ਬਣਦਾ ਨਹੀਂ ਜੀ ਡਿੱਪੂ ਦੇ ਵਿੱਚੋਂ, ਅਸੀਂ ਫ੍ਰੀ ਦੇ ਵਿੱਚ ਕੰਮ ਕਰ ਰਹੇ ਹਾਂ, ਫਿਰ ਤੁਸੀਂ ਹੁਣ ਰੁਜ਼ਗਾਰ ਪਿੱਛੇ ਕਿਉਂ ਤਰਲੇ ਮਾਰ ਰਹੇ ਹੋ?
ਹਾਂਜੀ, ਹਾਂਜੀ। ਨਹੀਂ ਸਰ, ਸਾਨੂੰ 50 ਪੈਸੇ ਕਮਿਸ਼ਨ ਦੇ ਰਹੇ ਆ, ਉਹ ਸਾਰਾ ਤੁਹਾਨੂੰ ਵੀ ਪਤਾ ਵੀ ਬਹੁਤ ਹੀ ਘੱਟ ਸਾਨੂੰ ਕਮਿਸ਼ਨ ਆ। ਅਸੀਂ ਕਹਿੰਦੇ ਆ ਜੇ ਸਾਥੋਂ ਵੰਡਾਉਣਾ ਚਾਹੁੰਦੇ ਆ ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹ ਜੋ ਮਾਰਕਫੈਡ ਰਾਹੀਂ ਦੇ ਰਹੇ ਆ ਆਟੇ ਦੀ ਸਪਲਾਈ, ਉਹ ਸਾਡੇ ਰਾਹੀਂ ਦਿੱਤੀ ਜਾਵੇ ਤਾਂ ਅਸੀਂ ਵੰਡ ਕੇ ਖੁਸ਼ ਹਾਂ ਤੇ ਸਾਨੂੰ ਜਿੰਨਾ ਕਮਿਸ਼ਨ ਬਣਦਾ ਸਾਡਾ ਕਮਿਸ਼ਨ ਵਧਾਇਆ ਜਾਵੇ, ਜਾਂ ਕੋਈ ਜੇ ਕੋਈ ਪੇ ਸਕੇਲ ਲਾਉਣਾ ਚਾਹੁੰਦੇ ਆ ਸਾਨੂੰ ਪੇ ਦਿੱਤੀ ਜਾਵੇ, ਅਸੀਂ ਵੰਡ ਕੇ ਖੁਸ਼ ਹਾਂ ਜੀ।
ਜੋ